ਇਹ ਦੁਪੱਟੇ ਬਿਲਕੁਲ ਵੀ ਪਰਚੇਜ਼ ਨਾ ਕਰੋ। ਜੇ ਤੁਸੀਂ ਪਰਚੇਜ਼ ਕਰ ਲਏ, ਤੁਸੀਂ ਬਹੁਤ ਜ਼ਿਆਦਾ ਪਛਤਾਉਣ ਵਾਲੇ ਹੋ, ਕਿਉਂਕਿ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ, ਨਾਲੇ ਬਹੁਤ ਜ਼ਿਆਦਾ ਵਿਕ ਰਹੇ ਨੇ ਤੇ ਇਹਨਾਂ ਦੀ ਮਾਰਕੀਟ 'ਚ ਬਹੁਤ ਜ਼ਿਆਦਾ ਡਿਮਾਂਡ ਹੈ। ਫਿਰ ਤੁਹਾਨੂੰ ਟਾਈਮ ਨਹੀਂ ਮਿਲਣਾ ਬਿਲਕੁਲ ਵੀ ਆਪਣੇ ਵਾਸਤੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਟਾਈਮ ਨਾ ਮਿਲੇ ਤਾਂ ਡੈਫੀਨਿਟਲੀ ਤੁਸੀਂ ਪਰਚੇਜ਼ ਕਰ ਸਕਦੇ ਨੇ ਦੁਪੱਟਿਆਂ ਨੂੰ, ਕਿਉਂਕਿ ਇਹ ਫੈਕਟਰੀ ਰੇਟਾਂ ਤੇ ਮਿਲ ਰਹੇ ਨੇ, ਉਹ ਵੀ ਬਹੁਤ ਹੀ ਜ਼ਿਆਦਾ ਵੈਰਾਈਟੀਜ਼ ਦੇ ਵਿੱਚ। ਇਹਨਾਂ ਕੋਲ ਬਹੁਤ ਜ਼ਿਆਦਾ ਕਲੈਕਸ਼ਨ, ਤੁਸੀਂ ਚੈੱਕ ਕਰ ਸਕਦੇ ਹੋ ਪਿੱਛੇ ਵੀ ਕਿੰਨਾ ਸਾਰਾ ਸਟਾਕ ਹੈ। ਹਰ ਟਾਈਪ ਦੇ ਦੁਪੱਟੇ ਤੁਹਾਨੂੰ ਮਿਲ ਜਾਣਗੇ ਇੱਥੇ। ਤੇ ਚਲੋ ਅੱਜ ਤੁਹਾਨੂੰ ਮੈਂ ਕੁਝ ਖਾਸ ਦੁਪੱਟੇ ਦਿਖਾਈ ਦੇਣੀ ਆ। ਚਲੋ ਇਸ ਸੀਜ਼ਨ ਤੁਹਾਨੂੰ ਕਰਾਉਂਦੇ ਆ ਦੁਪੱਟੇ ਦਾ ਬਿਜ਼ਨਸ ਬਹੁਤ ਹੀ ਪਿਆਰਾ ਜਿਹਾ, ਕਿਉਂਕਿ ਸਮਰ ਸੀਜ਼ਨ ਚੱਲ ਰਿਹਾ ਹੈ। ਸਮਰ ਦੇ ਵਿੱਚ ਵਿਕਣ ਵਾਲੇ ਨੇ ਸਭ ਤੋਂ ਜ਼ਿਆਦਾ ਕਾਟਨ ਦੇ ਦੁਪੱਟੇ, ਭਾਵੇਂ ਉਹ ਕਿਤੇ ਮਰਜ਼ੀ ਲੈ ਲਓ ਤੁਸੀਂ। ਇੰਡੀਆ ਦੇ ਵਿੱਚ ਬਹੁਤ ਸਾਰੇ ਸਟੇਟ ਨੇ, ਬਟ ਗਰਮੀ ਤਾਂ ਹਰ ਥਾਂ ਹੀ ਪੈਂਦੀ ਹੈ। ਆਪਾਂ ਜੰਮੂ ਕਸ਼ਮੀਰ ਦੀ ਗੱਲ ਨਹੀਂ ਕਰ ਰਹੇ, ਬਸ ਉਹਨੂੰ ਛੱਡ ਦਿਓ, ਉੱਥੇ ਦਾ ਤੁਹਾਨੂੰ ਪਤਾ ਹੀ ਹੈ ਮੌਸਮ ਕਿਹੋ ਜਿਹਾ ਹੁੰਦਾ ਹੈ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਹਰ ਥਾਂ ਗਰਮੀ ਪੈਂਦੀ ਹੈ ਔਰ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਸਭ ਤੋਂ ਜ਼ਿਆਦਾ ਆਪਾਂ ਜਿਹਨੂੰ ਮਿਸ ਕਰਦੇ ਨਾ ਉਹ ਕਾਟਨ ਹੁੰਦਾ, ਭਾਵੇਂ ਸੂਟ ਦੇ ਵਿੱਚ ਹੋਵੇ ਜਾਂ ਦੁਪੱਟੇ ਦੇ ਵਿੱਚ ਹੋਵੇ। ਤਾਂ ਚਲੋ ਫਿਰ ਤੁਹਾਨੂੰ ਕੁਝ ਦੁਪੱਟੇ ਦੇ ਕਲੈਕਸ਼ਨ ਦਿਖਾਨੀ ਆ। ਜਿਹੜਾ ਵੀ ਵਧੀਆ ਲੱਗੇ ਸਕਰੀਨਸ਼ਾਟ ਲੈ ਲਓ, ਸਕਰੀਨ ਤੇ ਇੱਕ ਨੰਬਰ ਦੇ ਰਹੀ ਆ, ਆਪਣਾ ਹੀ ਨੰਬਰ ਹੈ, ਬਸ ਸਕਰੀਨਸ਼ਾਟ ਲੈ ਕੇ ਭੇਜਣਾ ਹੈ। ਤੇ ਹਾਂ, ਤੁਸੀਂ ਇੰਸਟਾਗ੍ਰਾਮ ਦੇ ਨਾਲ ਵੀ ਸਾਡੇ ਨਾਲ ਜੁੜ ਸਕਦੇ ਹੋ। ਇੰਸਟਾ ਆਈਡੀ ਮੈਂ ਤੁਹਾਨੂੰ ਮੈਂਸ਼ਨ ਕਰ ਦਾਂਗੀ ਆਪਣੇ ਡਿਸਕ੍ਰਿਪਸ਼ਨ 'ਚ। ਫੇਸਬੁੱਕ ਤੇ ਵੀ ਕਨੈਕਟ ਕਰ ਸਕਦੇ ਹੋ, ਫੇਸਬੁੱਕ ਆਈਡੀ ਵੀ ਮੈਂਸ਼ਨ ਕਰ ਦਾਂਗੀ, ਨਾਲੇ YouTube channel ਤਾਂ ਆਪਣਾ ਹੈਗਾ ਹੀ। ਚਲੋ ਫਿਰ ਤੁਹਾਨੂੰ ਕੁਝ ਕਲੈਕਸ਼ਨ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਹ ਵਾਲਾ ਆਰਟੀਕਲ ਚੈੱਕ ਕਰੋ। ਫਸਟ ਵਾਈਟ ਬੇਸ ਆਊਗਾ, ਨਾਲੇ ਬਲੈਕ ਕਲਰ ਦਾ ਇਹਦੇ ਵਿੱਚ ਪ੍ਰਿੰਟ ਮਿਲ ਜਾਂਦਾ ਹੈ ਤੁਹਾਨੂੰ। ਬਹੁਤ ਪਿਆਰਾ ਜਿਹਾ ਆਰਟੀਕਲ ਹੈ। ਆ ਸ਼ਾਇਦ ਮੈਂ ਤੁਹਾਨੂੰ ਬੈਕ ਸਾਈਡ ਦਿਖਾ ਰਹੀ ਹਾਂ, ਚਲੋ ਇਹਦਾ ਫਰੰਟ ਸਾਈਡ ਦਿਖਾ ਦਿੰਦੇ ਹਾਂ। ਆ ਚੈੱਕ ਕਰੋ, ਬਹੁਤ ਪਿਆਰਾ ਪੀਸ ਹੈ, ਕਲਰ ਬਹੁਤ ਸੋਹਣਾ ਲੱਗ ਰਿਹਾ ਇਹਦਾ ਪ੍ਰਿੰਟ ਦਾ, ਕਾਫੀ ਪ੍ਰੀਟੀ ਹੈ। ਤੇ ਨਾਲੇ ਆ ਵੇਖੋ ਇਹਦਾ ਲੈਸ ਬਾਰਡਰ ਵੀ ਬਹੁਤ ਹੀ ਸੋਹਣਾ ਹੈ। ਤੇ ਕਾਟਨ ਦੇ ਦੁਪੱਟੇ ਆਪਣੇ ਕੋਲ ਸਿਰਫ 32 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਓਨਲੀ 32 ਰੁਪਏ ਸਟਾਰਟਿੰਗ ਹੈ ਆਪਣੇ ਕਾਟਨ ਦੀ। ਤੇ ਚੱਕੋ ਫਿਰ ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਬਾਂਧਨੀ ਪ੍ਰਿੰਟ ਦਾ, ਇਹ ਵੀ ਕਾਫੀ ਪ੍ਰੀਟੀ ਆਰਟੀਕਲ ਹੈ। ਸਾਰੇ ਵਾਈਟ ਬੇਸ ਤੇ ਦਿਖਾ ਰਹੀ ਹਾਂ, ਫਿਰ ਕੁਝ ਤੁਹਾਨੂੰ ਮਲਟੀ ਕਲਰ ਵਾਲੇ ਵੀ ਦਿਖਾਵਾਂਗੇ। ਆ ਵੇਖੋ, ਇਹ ਵੀ ਬਹੁਤ ਹੀ ਪ੍ਰੀਟੀ ਹੈ, ਕਲਰ ਬਹੁਤ ਸੋਹਣਾ ਹੈ ਇਹਦਾ ਵੀ। ਨਾਲੇ ਤੁਹਾਨੂੰ ਪਤਾ ਹੈ ਕਿ ਦੋਵੇਂ ਸਾਈਡ ਜਦੋਂ ਤੁਹਾਨੂੰ ਪ੍ਰਿੰਟ ਮਿਲ ਜਾਂਦਾ ਹੈ ਨਾ, ਫਿਰ ਉਹ ਪ੍ਰਿੰਟ ਜਾਂਦਾ ਨਹੀਂ ਕਦੇ ਵੀ, ਇਹਦਾ ਕਲਰ ਕਦੇ ਵੀ ਨਹੀਂ ਜਾਊਗਾ। ਜਿਹੜਾ ਕਲਰ ਦੇਖ ਰਹੇ ਹੋ ਗ੍ਰੀਨ ਕਲਰ ਦਾ ਪ੍ਰਿੰਟ ਹੋਇਆ, ਉਹ ਨਹੀਂ ਜਾਂਦਾ, ਫੇਡ ਨਹੀਂ ਹੋਊਗਾ। ਚਲੋ ਇੱਕ ਹੋਰ ਦਿਖਾਨੀ ਆ, ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਹੈ। 100% ਕਾਟਨ ਆਉਣ ਵਾਲਾ ਹੈ ਜੀ, ਲੈਂਥ ਵਿਡਥ ਪ੍ਰੋਪਰ ਮਿਲ ਜੂਗੀ ਤੁਹਾਨੂੰ। ਡਿਜ਼ਾਈਨ ਵੀ ਤੁਸੀਂ ਵੇਖ ਸਕਦੇ ਹੋ ਇਹਦਾ, ਕਾਫੀ ਪ੍ਰੀਟੀ ਜਿਹਾ ਪ੍ਰਿੰਟ ਆਉਣ ਵਾਲਾ ਹੈ, ਬਹੁਤ ਪਿਆਰਾ ਹੈ ਤੇ ਸੌਫਟ ਮਟੀਰੀਅਲ ਹੈ ਬਹੁਤ ਜ਼ਿਆਦਾ। ਤੁਹਾਨੂੰ ਪਤਾ ਹੈ ਆਪਣੇ ਪੰਜਾਬ 'ਚ 100% ਕਾਟਨ ਨਹੀਂ ਮਿਲਦਾ, ਕਾਟਨ ਮਿਲ ਜਾਂਦਾ, ਮੈਂ ਨਹੀਂ ਕਹਿੰਦੀ ਨਹੀਂ ਮਿਲਦਾ, ਬਟ 100% ਪਿਓਰ ਕਾਟਨ ਨਹੀਂ ਮਿਲਦਾ। ਬਟ ਆਪਣੇ ਇੱਥੇ ਤੁਹਾਨੂੰ 100% ਪਿਓਰ ਕਾਟਨ ਵੀ ਮਿਲ ਜਾਂਦਾ ਹੈ। ਇੱਕ ਆਹ ਵਾਲਾ ਚੈੱਕ ਕਰੋ, ਟਾਈ ਡਾਈ ਦੇ ਵਿੱਚ ਮਿਲੂਗਾ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਕਲਰ ਕੰਬੀਨੇਸ਼ਨ ਤੁਸੀਂ ਵੇਖ ਸਕਦੇ ਹੋ, ਓਮਬਰੇ ਪ੍ਰਿੰਟ ਟਾਈਪ ਇਹਦੇ ਵਿੱਚ ਪ੍ਰਿੰਟ ਮਿਲ ਜਾਂਦਾ ਹੈ, because tie dye print ਹੈ, ਡੈਫੀਨੇਟਲੀ ਮਲਟੀ ਕਲਰ ਦਾ ਦੁਪੱਟਾ ਆਉਣ ਵਾਲਾ ਹੈ, ਕਾਫੀ ਪ੍ਰੀਟੀ ਹੈ। ਇਹਦੇ ਵਿੱਚ ਸਾਰੇ ਹੀ ਦੁਪੱਟੇ ਤੁਹਾਨੂੰ ਇਸ ਤਰ੍ਹਾਂ ਦੇ ਮਿਲਣਗੇ। ਆ ਵੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰੇ ਪਿਆਰੇ ਪੀਸਸ ਨੇ। 20 ਪੀਸਾਂ ਦਾ ਸੈੱਟ ਆਉਂਦਾ ਹੈ, ਸਿੰਗਲ ਪੀਸ 'ਚ ਡੀਲ ਨਹੀਂ ਕਰਦੇ, ਸਿੰਗਲ ਨਹੀਂ ਮਿਲੂਗਾ, ਮਿਨੀਮਮ ਆਰਡਰ 25,000 ਦਾ ਕਰਨਾ ਰਹੂਗਾ। ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਕੇ ਸਿੰਗਲ ਪੀਸ ਵਾਸਤੇ ਕਾਲ ਕਰਦੇ ਨੇ, ਪਲੀਜ਼ ਮੈਂ ਸਪੈਸ਼ਲੀ ਕਹਿਣਾ ਚਾਹੂੰਗੀ, ਹੱਥ ਜੋੜ ਕੇ ਰਿਕੁਐਸਟ ਹੈ, ਸਿੰਗਲ ਪੀਸ ਵਾਸਤੇ ਕਾਲ ਬਿਲਕੁਲ ਵੀ ਨਾ ਕਰਿਓ, ਕਿਉਂਕਿ ਸਿੰਗਲ ਪੀਸ ਆਪਾਂ ਡੀਲ ਨਹੀਂ ਕਰਦੇ, ਸਿਰਫ ਹੋਲਸੇਲ 'ਚ ਡੀਲ ਕਰਦੇ ਹਾਂ। ਤਾਂ ਚਲੋ ਫਿਰ ਇੱਕ ਅੱਜ ਦਾ ਮੇਰਾ ਫੇਵਰੇਟ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ ਨਾਲ ਦੀ ਨਾਲ। ਆਹ ਵਾਲਾ ਆਰਟੀਕਲ ਚੈੱਕ ਕਰੋ ਇੱਕ ਵਾਰੀ, ਬਾਂਧਨੀ ਦਾ ਆਰਟੀਕਲ ਆਉਣ ਵਾਲਾ ਹੈ, ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਮਲਟੀ ਕਲਰ ਦਾ ਦੁਪੱਟਾ ਰਹੂਗਾ, ਕਾਫੀ ਸੋਹਣਾ ਜਿਹਾ ਆਰਟੀਕਲ ਹੈ। ਇਹਦੇ ਵਿੱਚ ਵੀ ਬਹੁਤ ਸਾਰੇ ਪੀਸਸ ਨੇ ਤੇ ਇਹਦੀ ਲੈਂਥ ਵਿਡਥ ਤੁਸੀਂ ਇੱਥੇ ਪ੍ਰੋਪਰ ਚੈੱਕ ਕਰ ਸਕਦੇ ਹੋ। ਆ ਵੇਖੋ, ਪ੍ਰੋਪਰ ਲੈਂਥ ਪ੍ਰੋਪਰ ਵਿਡਥ ਮਿਲ ਜਾਂਦੀ ਹੈ ਤੁਹਾਨੂੰ, ਤੇ ਲੈਂਥ ਵਿਡਥ ਵਾਈਜ਼ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਨਾਲੇ ਇਹਦੇ ਵਿੱਚ ਆ ਵੇਖੋ ਇਸ ਤਰ੍ਹਾਂ ਦੇ ਸੈੱਟ ਰਹਿਣਗੇ। ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਜੇ ਤੁਸੀਂ ਇਹ ਦੁਪੱਟੇ ਲਾਓਗੇ ਤਾਂ ਪੱਕਾ ਪਛਤਾਓਗੇ, ਕਿਉਂਕਿ ਤੁਹਾਨੂੰ ਟਾਈਮ ਨਹੀਂ ਮਿਲਣਾ ਆਪਣੇ ਵਾਸਤੇ ਵੀ ਬਿਲਕੁਲ ਵੀ, ਕਿਉਂਕਿ ਇਹਨਾਂ ਦੀ ਇੰਨੀ ਜ਼ਿਆਦਾ ਡਿਮਾਂਡ ਹੈ ਮਾਰਕੀਟ ਦੇ ਵਿੱਚ ਕਿ ਤੁਹਾਡਾ ਬਿਜ਼ਨਸ ਬਹੁਤ ਅੱਗੇ ਜਾਊਗਾ। ਫੇਰੀ ਕਰਕੇ ਕਰ ਰਹੇ ਹੋ ਤਾਂ ਵੀ, ਘਰ ਤੋਂ ਕਰ ਰਹੇ ਹੋ ਤਾਂ ਵੀ, ਜਾਂ ਫਿਰ ਤੁਸੀਂ ਘੁੰਮ ਕੇ ਕਰਦੇ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਜਾਂ ਤੁਹਾਡੀ ਸ਼ਾਪ ਹੈ ਕੁੜਤੀਆਂ ਦੀ, ਲੈਗਿੰਗਸ ਦੀ, ਬਾਟਮ ਵੇਅਰ ਦੀ ਜਾਂ ਦੁਪੱਟੇ ਦੀ, ਤਾਂ ਵੀ ਤੁਸੀਂ ਇਸ ਟਾਈਪ ਦੇ ਕਲੈਕਸ਼ਨ ਲੈ ਸਕਦੇ ਹੋ। ਬਾਕੀ ਇੱਥੇ ਸਟਾਕ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਪਿਆਰੇ ਆਪਣੇ ਕੋਲ ਸਟਾਕ ਨੇ, ਕਲਰ ਕੰਬੀਨੇਸ਼ਨ ਆਪਣੇ ਕੋਲ ਬਹੁਤ ਸਾਰੇ ਨੇ। ਮਲਟੀ ਕਲਰ ਚਾਹੀਦਾ ਮਲਟੀ ਕਲਰ ਮਿਲੂਗਾ, ਪਾਰਟਿਕੂਲਰ ਇੱਕ ਕਲਰ ਚਾਹੀਦਾ ਉਹ ਵੀ ਮਿਲ ਜੂਗਾ। ਵੈਡਿੰਗ ਵਾਲੇ ਦੁਪੱਟੇ ਵੀ ਆਪਣੇ ਕੋਲ ਅਵੇਲੇਬਲ ਨੇ, ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਦੁਪੱਟਿਆਂ ਦੇ ਵਿੱਚ ਵੈਰਾਈਟੀ ਮਿਲ ਜਾਂਦੀ ਹੈ। ਬਸ ਤੁਹਾਨੂੰ ਦੱਸਣਾ ਹੈ ਕਿ ਤੁਹਾਨੂੰ ਚਾਹੀਦਾ ਕਿਹੜਾ ਕਲੈਕਸ਼ਨ ਹੈ। ਤਾਂ ਹੁਣੇ ਕਾਲ ਕਰ ਲਓ ਤੁਸੀਂ ਅਜਮੇਰਾ ਫੈਸ਼ਨ ਨੂੰ, ਯਾਨੀ ਕਿ ਮੈਨੂੰ ਜਾਂ ਮੇਰੀ ਟੀਮ ਨੂੰ, ਤੇ ਕੰਟੈਕਟ ਕਰਕੇ ਤੁਸੀਂ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਤੇ ਹਾਂ, ਐਡਰੈਸ ਦੇ ਰਹੀ ਹਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਅਜਮੇਰਾ ਫੈਸ਼ਨ ਹੈਗਾ ਸੂਰਤ ਦੇ ਵਿੱਚ, ਪੰਜਾਬ 'ਚ ਨਹੀਂ ਹੈਗਾ। ਨਾਲੇ ਆਪਣਾ ਜਿਹੜਾ ਕੰਟੈਕਟ ਨੰਬਰ ਹੈ ਉਹਦੇ ਕਾਲ ਕਰਕੇ ਤੁਸੀਂ PDF ਮੰਗਾ ਸਕਦੇ ਹੋ, ਵੀਡੀਓ ਕਾਲ ਦੀ ਫੈਸਿਲਿਟੀ ਵੀ ਹੈ ਆਪਣੇ ਕੋਲ, ਤੁਸੀਂ ਵੀਡੀਓ ਕਾਲ ਦੇ ਨਾਲ ਵੀ ਪਰਚੇਸਿੰਗ ਕਰ ਸਕਦੇ ਹੋ। ਤਾਂ ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ, ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।